ਬੜਾ ਰਸ਼ ਪਿਆ ਈ ਕੋਟ ਬਾਦਲ, ਇੰਨੇ ਵਿਹਲੇ ਲੋਕ ਨੇ। ਹੈਂ ਬੇਬੇ, ਤੁਹਾਡੇ ਪਿੰਡ ਦੇ ਸਾਰੇ ਵਿਹਲੇ ਨੇ?
ਹਾਂਜੀ, ਸਾਰੇ। ਨਹੀਂ, ਤੁਹਾਡਾ ਪ੍ਰੋਗਰਾਮ ਵੇਖਣ ਆਏ ਆ।
ਅੱਛਾ, ਸਾਡਾ ਬਰੋ, ਕਿਆ ਬਾਤ ਆ। ਅੱਛਾ, ਮੇਰੇ ਕਰਕੇ ਆਏ ਹੋ?
ਹੋਰ। ਅਸੀਂ ਕਿਹਾ ਮੁੰਡਾ ਐਡੀ ਦੂਰੋਂ ਆਇਆ, ਸਾਨੂੰ ਪ੍ਰੋਗਰਾਮ ਦੇਖੂ।
ਕਿਆ ਬਾਤ ਹੈ। ਹਾਏ ਹਾਏ, ਜੋ ਜਿਉਂਦੇ ਰਹੋ, ਜਿਉਂਦੇ ਰਹੋ। ਬੇਬੇ, ਤੁਹਾਡਾ ਪਿਆਰ ਹੈ ਜਿਹੜਾ ਖਿੱਚ ਕੇ ਲਿਆਉਂਦਾ ਸਾਨੂੰ।
ਹਾਂਜੀ।
ਕਿਆ ਬਾਤ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿਤੇ ਜਾਣਾ? ਤਿਆਰ ਤੁਰ ਹੋਈਆਂ? ਇਹ ਭੈਣਾਂ ਤੁਸੀਂ ਸਕੀਆਂ?
ਹਾਂਜੀ ਹਾਂਜੀ ਹਾਂਜੀ, ਭੈਣਾਂ ਹੀ। ਹਾਂਜੀ।
ਮੈਂ ਵੇਲਾ ਮੈਨੂੰ ਪਤਾ ਨਹੀਂ ਹੈ, ਸ਼ਕਲ ਵੇਖ ਕੇ ਮੈਂ ਕਹਿੰਦਾ ਵੀ ਦੋਨੋਂ ਭੈਣਾਂ ਲੱਗਦੀਆਂ ਨਾ।
ਨਹੀਂ, ਭੈਣਾਂ ਹੀ ਅਸੀਂ।
ਅੱਛਾ, ਫਿਰ ਤੁਸੀਂ ਵੱਡੇ ਹੋ ਤੇ ਇਹ ਛੋਟੇ ਨੇ?
ਹਾਂਜੀ ਹਾਂਜੀ।
ਤੇ ਸਾਂਢੂ ਵੀ ਆਏ ਹੋਣੇ ਅੱਜ ਦੋਵੇਂ?
ਨਹੀਂ, ਸਾਨੂੰ ਇੱਕ ਹੀ ਆਇਆ।
ਇੱਕ ਹੀ ਆ?
ਆ ਵੀ ਭੈਣ ਹੀ ਆ।
ਅੱਛਾ ਵੀ, ਅੱਛਾ, ਤਿੰਨ ਭੈਣਾਂ ਹੋ ਗਈਆਂ। ਅੱਛਾ, ਕਿਆ ਬਾਤ ਹੈ। ਕਿਆ ਇਹ ਕਿ ਪੇਕਿਆਂ ਦਾ ਪਿੰਡ ਹੈ ਕਿ ਸਹੁਰੇ?
ਪੇਕੇ, ਪੇਕੇ ਅਸੀਂ।
ਅੱਛਾ, ਤੇ ਪੇਕਿਆਂ ਦੇ ਆਈਆਂ ਹੋ, ਕਿਆ ਬਾਤ ਹੈ।
ਹਾਂਜੀ ਹਾਂਜੀ, ਸਹੁਰੇ ਲੁਧਿਆਣੇ ਮੇਰੇ।
ਅੱਛਾ, ਲੁਧਿਆਣੇ ਤੋਂ।
ਹਾਂਜੀ, ਲੁਧਿਆਣੇ।
ਸਾਡੇ ਘਰ ਕਿਤੇ ਨਹੀਂ ਇਹ ਪ੍ਰੋਗਰਾਮ ਵੇਖਣ?
ਸਪੈਸ਼ਲ ਇਸੇ ਕਰਕੇ ਆਏ ਆ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ।
ਸਾਂਢੂਆਂ ਦੀ ਬਣਦੀ, ਪਰ ਜ਼ਿਆਦਾਤਰ ਬਣਦੀ ਨਹੀਂ ਹੁੰਦੀ।
ਨਹੀਂ ਨਹੀਂ, ਬਹੁਤ ਬਣਦੀ ਆ।
ਨਹੀਂ, ਮੂੰਹ ਤੇ ਨਹੀਂ ਕਹਿਣਾ, ਕਿਉਂਕਿ ਮੈਂ ਜੇ ਇੱਕ ਵੀ ਸਾਂਢੂ ਆਇਆ ਨਾ, ਮੈਂ ਲੱਭ ਲੈਣਾ ਕਿਹੜਾ ਇੱਥੇ ਹੈਗਾ ਸਾਂਢੂ ਕਿਹੜਾ।
ਨਹੀਂ ਨਹੀਂ, ਆ ਹੈ ਪਿੱਛੇ।
ਭਾਜੀ ਆਇਓ ਸਾਂਢੂ, ਉਹ ਖੜੇ, ਆਇਓ ਮੜੇ ਆਇਓ, ਮੈਂ ਹੁਣੇ ਪੁੱਛ ਲੈਣਾ, ਮੈਂ ਪੁੱਛਣਾ ਕਰ। ਅੱਛਾ, ਇਹ ਨਹੀਂ, ਤੁਸੀਂ ਇਕੱਲੇ ਆਏ ਹੋ? ਇਕੱਲੇ? ਕੰਨ ਦੱਸੋ ਵੀ ਸਾਂਢੂ ਆਏ। ਪਹਿਲਾਂ ਮੇਰੀ ਸਹੁੰ ਚੱਕੋ, ਸਹੁੰ ਚੱਕ ਲਈ, ਹੁਣ ਦੱਸੋ।
ਹਾਂਜੀ।
ਬਣਦੀ ਕਦੇ ਕਦੇ?
ਬਸ। ਨਹੀਂ, ਪੱਕਾ ਹੀ।
ਨਹੀਂ, ਲੜ ਪਏ ਨਹੀਂ?
ਨਹੀਂ ਲੜੀ, ਤੁਹਾਡੇ ਨਾਲ ਕਾਹਤੋਂ?
ਕਦੇ ਕਦੇ ਇੰਨਾ ਮੈਨੂੰ ਪਤਾ ਕੋਲ ਖੜੀਆਂ ਐ ਤਾਂ ਨਹੀਂ ਦੱਸਣਾ। ਅੱਛਾ, ਮੈਂ ਉਧਰ ਗੱਲਾਂ ਕਰਕੇ ਆਇਆ, ਇਹ ਸ਼ਕਲਾਂ ਇੱਕੋ ਜਿਹੀਆਂ ਤੇ ਤੁਹਾਡੀ ਸ਼ਕਲ ਮਿਲਦੀ ਇਹਨਾਂ ਨਾਲ।
ਇਹ ਨਾ ਫਿਰ ਮੇਰੀਆਂ ਬੇਟੀਆਂ ਮੇਰੇ ਨਾਲ ਸ਼ਕਲ ਮੈਚ ਕਰਦੀਆਂ ਨਾ, ਮੇਰੀਆਂ ਬੇਟੀਆਂ ਆ ਇੱਕ।
ਆਹੀ ਮੈਂ ਪੁੱਛਣਾ ਸੀ, ਬੇਟੀਆਂ ਤੁਹਾਡੀਆਂ? ਵੈ ਤੁਹਾਡੀ ਉਮਰ ਨਹੀਂ ਲੱਗਦਾ, ਐ ਲੱਗਦਾ ਤੁਸੀਂ ਵੱਡੀ ਭੈਣ ਹੋਣੇ ਇਹਨਾਂ ਦੀ। ਸੱਚੀ ਗੱਲ ਹੈ, ਸੱਚੀ ਗੱਲ, ਤੁਹਾਡੀ ਉਮਰ ਲੱਗਦੀ ਨਹੀਂ।
ਅੱਛਾ।
ਦੱਸਿਓ ਆਂਟੀ, ਲੱਗਦੀ ਕੋਈ? ਵੇਲੋ ਭੈਣ ਲੱਗਦੀ ਵੱਡੀ।
ਅਜੇ ਮੇਰੀ ਇੱਕ ਬੇਟੀ ਵਿੱਚ ਆਈ ਨਹੀਂ।
ਆ ਦੋ ਦੀ ਹੈ?
ਹਾਂਜੀ।
ਅੱਛਾ,
ਇਹ ਮੇਰੀ ਦੋਹਤੀ ਹੈ, ਲੜਕੀ ਬੇਟੀ ਹੈ।
क्या बात है, क्या भी ਤੁਹਾਡੀ तो अच्छा से उम्र का पता ही नहीं चलता।
ਇੱਕ ਮੇਰੀ।
ਫੇਰ ਲਵਲੀ ਦਾ ਕਮਾਲ ਹੋਇਆ। ਉਧਰੋਂ ਆਵਾਜ਼ ਆਈ ਵੀ ਇਹ ਬੇਬੇ ਬੜੀ ਮਸ਼ਹੂਰ ਹੈ ਬੋਲੀਆਂ 'ਚ। ਇੱਕ ਬੋਲੀ ਮਾਰਨਾ ਹੁੰਦਾ, ਇੱਕ ਪਾਉਣਾ ਹੁੰਦਾ।
ਬੋਲੀ ਮਾਰਨੀ।
ਅੱਛਾ, ਬੋਲੀ ਮਾਰਨੀ। ਚਲੋ ਫੇਰ ਮਾਰਨ ਵਾਲੀ ਬੋਲੀ ਪਾਓ। ਹਾਂਜੀ,
ਮੈਂ ਕਿਹਾ ਇਹ ਤਾਂ ਬਹੁਤ ਬੋਲੀਆਂ ਮਾਰਦੀ ਭਰਾਵਾ।
ਬੋਲੀ ਪਾਈਏ ਤੇ ਕਰੀਏ ਨਾ ਕਿਟ ਮਿਟ ਵੇ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਵੇ, ਬੋਲੀ ਮਾਰੀਏ ਛੜੇ ਦੀ,
ਬੋਲੀ ਪਾਈਏ। ਆ ਜਾਓ ਆਂਟੀ, ਆ ਜਾਓ।
ਬੋਲੀ ਮਾਰੀਏ ਛੜੇ ਦੀ।
ਇੱਕ ਵਿੱਚ ਵੇ ਬੋਲੀ ਮਾਰੀਏ ਚੜੇ, ਇੱਕ ਵਿੱਚ ਵੇ
ਮਹਿੰਦੀ ਹਰ ਕੋਈ ਕਹਿੰਦਾ ਮਹਿੰਦੀ ਬਾਗ ਵਿੱਚ ਰਹਿੰਦੀ ਵੇ, ਕੋਟ ਕੋਟ ਕੇ ਹੱਥਾਂ ਨੂੰ ਲਾਵਾਂ, ਵਹੁਟੀ ਬਣ ਬਣ ਬਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਵਲਾ ਸੈਂਦੀ।
ਸੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸੈਂਦੀ ਬੋਲ ਸ਼ਰੀਕਾਂ ਦੇ, ਮੈਂ
ਮੈਂ ਨਾ ਬਾਵਲਾ ਸੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਵਲਾ ਸੈਂਦੀ ਬੋਲ ਸ਼ਰੀਕਾਂ ਦੇ। ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਨ ਕੀਤਾ ਵੇ, ਮੈਂ ਖੜੀ ਸਾਂ ਤੇਰੇ ਹੌਸਲੇ, ਤੂੰ ਲੰਘ ਗਿਆ ਚੁੱਪ ਕੀਤਾ, ਜੋੜੀ ਨਾ ਬਣਦੀ ਪਾਪ ਜਿਨ੍ਹਾਂ ਨੇ
ਬੱਲੇ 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 ਕੀਤਾ ਜੋੜੀ ਨਾ ਬਣਦੀ, ਭਾਵ ਜਿਨ੍ਹਾਂ ਨੇ ਕੀਤਾ ਜੋੜੀ ਨਾ ਬਣਦੀ ਪਾ।
ਨੇ ਕੀਤਾ ਝੋਲੀ ਨਾ ਫੜਦੀ।
ਆ ਬੇਬੇ ਕਰਦੀ ਮੁਕਾਬਲਾ। ਚਲੋ ਬੀਬੀਓ, ਕੋਟ ਬਾਦਲ ਖਾਨ ਦੀਆਂ ਐਵੇਂ ਜਿਉਂਦੀਆਂ ਵਸਦੀਆਂ ਰਹੋ। ਮਾਤਾਵੋ, ਭੈਣੋ, ਸਾਰਿਆਂ ਆਸ਼ੀਰਵਾਦ ਬਣਾ ਕੇ ਰੱਖਿਆ ਸਾਡੇ ਪ੍ਰੋਗਰਾਮ ਨੂੰ ਤੇ ਮੈਨੂੰ ਤਾਂ ਤੁਸੀਂ ਪਿਆਰ ਦਿੰਦੇ ਰਹਿੰਦੇ ਹੋ, ਹਨਾ। ਸਾਰਿਆਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਡਾ ਖਾਸ। ਹਾਂਜੀ,
ਨਹੀਂ ਲਿਆ ਪਿਆਰ ਤਾਂ ਲੈ ਜਾਓ।
ਹਾਂ ਲਓ, ਇਹ ਵਾਲ ਨਾ ਢਾਹ ਦੀ ਬੇਬੇ।
ਰਾਜੀ ਰਹਿ ਪੁੱਤ। ਅੱਛਾ।